ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਇੱਥੇ ਮੈਂ ਲੱਗ ਗਈ ਸੀਗੀ, ਕਿਚਨ ਦੇ ਵਿੱਚ ਆ ਗਈ ਸੀਗੀ ਤੇ ਬੱਚੇ ਸਕੂਲ ਚਲੇ ਗਏ ਸੀਗੇ। ਅੱਜ ਉਹਨਾਂ ਦਾ ਲਾਸਟ ਐਗਜ਼ਾਮ ਸੀਗਾ ਪੰਦਰਾਂ ਤਰੀਕ, ਤੇ ਤਾਂ ਕਰਕੇ ਉਹ ਚਲੇ ਗਏ ਸੀਗੇ ਸਕੂਲ। ਫਿਰ ਮੈਂ ਲੱਗ ਗਈ ਸੀਗੀ ਆਪਣਾ ਕਿਚਨ ਕਲੀਨ ਕਰਨ। ਪਹਿਲਾਂ ਮੈਂ ਕਿਹਾ ਚਲੋ ਮੈਂ ਗੈਸ ਸਾਫ਼ ਕਰ ਦਿੰਦੀ ਹਾਂ। ਤੇ ਬਾਕੀ ਤੁਸੀਂ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਕਿਵੇਂ ਕਿਵੇਂ ਦਾ ਚੱਲ ਰਿਹਾ ਜੀ ਤੁਹਾਡੇ ਵੱਲ ਮੌਸਮ? ਸਾਡੇ ਤਾਂ ਕਦੇ ਠੰਡ ਹੋ ਜਾਂਦੀ ਹੈ, ਕਦੇ ਗਰਮੀ ਲੱਗਣ ਲੱਗ ਜਾਂਦੀ ਹੈ, ਕਦੇ ਠੰਡ ਹੋ ਜਾਂਦੀ ਆ, ਕਿਉਂਕਿ ਵਿੱਚ ਨੂੰ ਬਾਰਿਸ਼ ਦੇ ਚਾਰ ਕੁ ਛਿੱਟੇ ਪੈ ਕੇ ਉਹਨੇ ਹੁਣ ਥੋੜ੍ਹਾ ਜਿਹਾ ਠੰਡ ਜਿਹਾ ਠੰਡਾ ਜਿਹਾ ਮੌਸਮ ਕਰਤਾ। ਤੇ ਇੱਥੇ ਜੀ ਬਸ ਹੁਣ ਮੈਂ ਸਾਰੇ ਰੋਟੀ ਪਾਣੀ ਆਪਣੇ ਖਾ ਲਈ ਸੀਗੀ, ਸਾਰਾ ਨਿਬੜ ਗਿਆ ਸੀ ਰੋਟੀ ਪਾਣੀ ਦਾ ਕੰਮ ਆਪਣਾ, ਤੇ ਮੈਂ ਲੱਗ ਗਈ ਸੀਗੀ ਆਪਣੇ ਭਾਂਡੇ ਧੋਣ। ਮੈਂ ਕਿਹਾ ਚਲੋ ਵੀ ਜਲਦੀ ਜਲਦੀ ਹੁਣ ਪਹਿਲਾਂ ਭਾਂਡੇ ਧੋ ਦਿੰਦੇ ਹਾਂ ਆਪਾਂ। ਬਾਕੀ ਜੀ ਜਿਹੜੇ ਸਾਰੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ, ਬਹੁਤ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹੈ ਜੀ। ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਕਈ ਵਾਰ ਤੁਸੀਂ ਕਮੈਂਟ ਕਰਕੇ ਚਲੇ ਜਾਂਦੇ ਹੋ, ਲਾਈਕ ਕਰਨਾ ਭੁੱਲ ਜਾਂਦੇ ਹੋ, ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਲਾਈਕ ਜਦੋਂ ਤੁਸੀਂ ਵੀਡੀਓ ਔਨ ਕਰਦੇ ਹੋ ਉਦੋਂ ਹੀ ਕਰ ਦਿਆ ਕਰੋ। ਤੇ ਬਾਕੀ ਜੀ ਅੱਜ ਤੁਹਾਨੂੰ ਪਤਾ ਹੀ ਆ ਵੀ ਰਾਤ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੰਮੀ ਮੇਰੀ ਬਿਮਾਰ ਨੇ ਹੈ ਨਾ, ਵੀ ਸ਼ਾਇਦ ਮੈਂ ਚਲੇ ਜਾਵਾਂ ਕਿਉਂਕਿ ਉਹ ਠੀਕ ਨਹੀਂ ਹੈਗੇ, ਕਾਫੀ ਜ਼ਿਆਦਾ ਬਿਮਾਰ ਨੇ। ਕੀ ਪਤਾ ਵੀ ਮੈਨੂੰ ਜਾਣਾ ਪੈ ਜਾਵੇ, ਸ਼ਾਇਦ ਮੈਂ ਦੇਖਦੀ ਹਾਂ ਵੀ ਅੱਜ ਚਲੇ ਜਾਊਂਗੀ। ਬਾਕੀ ਹੁਣ ਆਪਾਂ ਭਾਂਡੇ ਧੋ ਕੇ ਇਸ ਤੋਂ ਬਾਅਦ ਫਿਰ ਆਪਾਂ ਆਪਣਾ ਸ਼ੈਲਫ ਵਗੈਰਾ ਸਾਰੀ ਸਾਫ਼ ਕਰ ਦੇਣੀ ਆ। ਭਾਂਡੇ ਮੇਰੇ ਵਾਸ਼ ਹੋ ਗਏ। ਇਸ ਤੋਂ ਬਾਅਦ ਮੈਂ ਸ਼ੈਂਕ ਵੀ ਜ਼ਰੂਰ ਧੋਨੀ ਹੁੰਦੀ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਵੀ ਸਾਫ਼ ਰਹਿੰਦੇ ਨੇ ਫਿਰ ਭਾਂਡੇ ਧੋਣ ਤੋਂ ਬਾਅਦ। ਮੈਂ ਜਿੰਨੀ ਵਾਰ ਮਰਜ਼ੀ ਧੋਵਾਂ ਭਾਂਡੇ ਦਿਹਾੜੀ ਦੇ ਵਿੱਚ, ਮੈਂ ਉਨੀ ਵਾਰ ਹੀ ਨਾਲ ਧੋਂਦੀ ਹਾਂ ਧੋਂਦੀ ਹਾਂ। ਮੈਂ ਇਹ ਨਹੀਂ ਹੈਗਾ ਵੀ ਇੱਕ ਵਾਰ ਆਪਾਂ ਮੋਰਨਿੰਗ 'ਚ ਧੋ ਦੇਣਾ ਬਸ, ਵੀ ਮੁੜ ਕੇ ਫਿਰ ਸਾਰਾ ਦਿਨ ਉਵੇਂ ਭਾਂਡੇ ਧੋਈ ਜਾਣੇ ਆ। ਤੁਸੀਂ ਮੈਨੂੰ ਦੇਖ ਲਿਓ ਵੈਸੇ ਵੀ ਵੀਡੀਓ ਵਿੱਚ ਵੀ, ਜਦ ਵੀ ਮੈਂ ਭਾਂਡੇ ਧੋਊਂਗੀ ਹਮੇਸ਼ਾ ਨਾਲ ਧੋਊਂਗੀ ਧੋਊਂਗੀ। ਜਾਂ ਹੋਰ ਤਾਂ ਹੋਰ ਜੇ ਮੈਂ ਸਬਜ਼ੀ ਵਗੈਰਾ ਵੀ ਕੋਈ ਕੱਟ ਕੇ ਧੋਨੀ ਆ ਨਾ, ਮੈਂ ਉਦੋਂ ਵੀ ਨਾਲ ਦੀ ਨਾਲ ਧੋਨੀ ਓ ਧੋਨੀ ਆ। ਮੈਨੂੰ ਆਦਤ ਪਈ ਹੋਈ ਆ ਇਹਨੂੰ ਵਾਰ-ਵਾਰ ਧੋਣ ਦੀ। ਮੈਨੂੰ ਇਹ ਹੁੰਦਾ ਵੀ ਇਹਦੇ ਪਰ ਜਿਰਵਲ ਜੀ ਇੱਕ ਵਾਰ ਜੰਮ ਗਈ ਨਾ, ਫਿਰ ਮੁੜ ਕੇ ਉਹ ਸ਼ਾਈਨਿੰਗ ਜੀ ਨਹੀਂ ਰਹਿਣੀ ਹੈਗੀ, ਫਿਰ ਇਹਨੇ ਸਾਫ਼ ਜਿਹਾ ਨਹੀਂ ਰਹਿਣਾ ਹੈਗਾ, ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਗੰਦਾ ਜਿਹਾ ਹੋਏ ਜਾਂਦਾ। ਇੱਥੇ ਆਪਾਂ ਲੱਗ ਗਏ ਸੀਗੇ ਆਪਣੀ ਸ਼ੈਲਫ ਸਾਫ਼ ਕਰਨ। ਇਹ ਨਾ ਹਜੇ ਮੈਂ ਮਤਲਬ ਕਿ ਕੋਟਨ ਦਾ ਕੱਪੜਾ ਇਹ ਨਾ ਵੀ ਉਹਦਾ ਪਟਕਾ ਸੀਗਾ ਛੋਟੇ ਹੁੰਦੇ ਦਾ, ਉਹਦੇ ਨਾਲ ਸਾਫ਼ ਕਰਦੀ ਹੁੰਦੀ ਹਾਂ, ਕਿਉਂਕਿ ਇਹ ਨਾ ਥੋੜ੍ਹਾ ਜਿਹਾ ਉਹ ਆ ਮਤਲਬ ਕੋਟਨ 'ਚ ਹਲੇ ਹਲੇ ਨਵਾਂ ਸੀਗਾ, ਇਹ ਲੜੀਆਂ ਵਾਲਾ ਸੀਗਾ ਅਤੇ ਅਵਿਜੋਤ ਦੇ ਹੁੰਦਾ ਨਹੀਂ ਸੀ ਕਿ ਛੋਟਾ ਹੋ ਗਿਆ ਸੀ। ਮੈਂ ਕਿਹਾ ਚੱਲ ਵੀ ਮੈਂ ਸੈਲਫ ਸਾਫ਼ ਕਰਨ ਨੂੰ ਕੋਟਨ ਦਾ ਕੱਪੜਾ ਰੱਖ ਲੈਂਦੀ ਹਾਂ। ਅਤੇ ਉਹਦੇ ਨਾਲ ਹਜੇ ਚੰਗੀ ਤਰ੍ਹਾਂ ਤੁਹਾਨੂੰ ਪਤਾ ਕਾਟਨ ਇੱਕ ਵਾਰ ਦੋ ਵਾਰ ਧੋਏ ਤੋਂ ਬਾਅਦ ਹੀ ਸੈੱਟ ਆਉਂਦੀ ਆ। ਇੱਥੇ ਜੀ ਆਪਾਂ ਮੈਂ ਕਿਚਨ ਸਾਫ਼ ਕਰਨ ਤੋਂ ਪਹਿਲਾਂ ਆਪਣਾ ਕਰ ਗਈ ਸੀਗੀ, ਰੂਮ ਦੀ ਸੈਟਿੰਗ ਜੀ ਸਾਰੀ ਕਰ ਗਈ ਸੀਗੀ, ਡਸਟਿੰਗ ਵਗੈਰਾ ਸਾਰਾ ਕੁਛ ਕਰਕੇ ਰੱਖ ਗਈ ਸੀਗੀ। ਫਿਰ ਹੁਣ ਮੈਂ ਲੱਗੀ ਹੋਈ ਸੀਗੀ ਝਾੜੂ ਲਾਉਣ। ਮੈਂ ਚਲੋ ਜਲਦੀ ਜਲਦੀ ਆਪਾਂ ਝਾੜੂ ਕੱਢ ਦਿੰਦੇ ਹਾਂ। ਪਹਿਲਾਂ ਇਹ ਹੁੰਦਾ ਮੈਨੂੰ ਵੀ ਮੈਂ ਅੱਜ ਮੈਂ ਪਹਿਲਾਂ ਮਤਲਬ ਕਿ ਇਹ ਸਾਫ਼ ਕਰ ਗਈ ਸੀ, ਨਹੀਂ ਮੈਂ ਕਿਚਨ ਸਾਫ਼ ਕਰਦੀ ਹੁੰਦੀ ਹਾਂ। ਅੱਜ ਮੈਂ ਦੋਨੋਂ ਬੈਡਰੂਮ ਵਗੈਰਾ ਹੈ ਨਾ ਸੈੱਟ ਕਰਨੇ ਵਾਲੇ ਸੀ, ਜਿਹੜਾ ਕੁਛ ਵੀ ਆਪਣਾ ਉਹ ਸੈਟਿੰਗ ਜੀ ਕਰ ਗਈ ਸੀਗੀ। ਅਤੇ ਬੈੱਡ ਸ਼ੀਟ ਵਗੈਰਾ ਹਲੇ ਅਸੀਂ ਨਹੀਂ ਚੱਕੀ ਹੈਗੀ, ਕਿਉਂਕਿ ਹੁਣ ਮੈਂ ਪੇਕੇ ਜਾ ਕੇ ਆ ਕੇ ਹੀ ਦੇਖੂੰਗੀ, ਚੱਕੂੰਗੀ। ਕੱਪੜੇ ਵੀ ਸਾਰੇ ਹੁਣ ਸਾਰੇ ਸਰਦੀਆਂ ਵਾਲੇ ਉਦੋਂ ਹੀ ਰੱਖੂੰਗੀ, ਕਿਉਂਕਿ ਮੌਸਮ ਹਜੇ ਹੁੰਦਾ ਖਰਾਬ, ਹਜੇ ਠੰਡ ਲੱਗਦੀ ਆ, ਕਿਉਂਕਿ ਸਾਡੇ ਲੱਗਦੀ ਆ, ਅਸੀਂ ਬਾਹਰ ਬਾਹਰ ਰਹਿੰਦੇ ਹਾਂ ਨਾ, ਮਤਲਬ ਕਿ ਪਿੰਡ ਦੇ ਬਾਹਰ ਬਾਹਰ ਆ ਨਾ, ਸਾਡਾ ਰੋਡ ਦੇ ਉੱਤੇ ਘਰ ਆ, ਸਾਡੇ ਵੱਲ ਖੇਤ ਹੀ ਆ ਸਾਹਮਣੇ ਹੈ ਨਾ, ਤਾਂ ਠੰਡ ਲੱਗਦੀ ਆ। ਇੱਥੇ ਜੀ ਹੁਣ ਆਪਾਂ ਆ ਗਏ ਸੀਗੇ ਕਿਚਨ ਦੇ ਵਿੱਚ, ਕਿਚਨ ਦੀ ਲੱਗ ਗਏ ਸੀਗੇ ਸਫਾਈ ਕਰਨ। ਇੱਥੇ ਮੈਂ ਕਿਹਾ ਚਲੋ ਵੀ ਹੁਣ ਕਿਚਨ 'ਚ ਝਾੜੂ ਕੱਢ ਲੈਂਦੀ ਹਾਂ, ਕਿਉਂਕਿ ਮੈਂ ਝਾੜੂ ਸਾਰਾ ਇਹ ਨਹੀਂ ਹੈਗਾ ਵੀ ਮੈਂ ਕਮਰੇ 'ਚੋਂ ਪਹਿਲਾਂ ਕੱਢ ਲਿਆ ਜਾਂ ਫਿਰ ਕਿਚਨ ਸਾਫ਼ ਕਰੀ, ਨਹੀਂ, ਪਹਿਲਾਂ ਮੈਂ ਸਾਰਾ ਡਸਟਿੰਗ ਵਗੈਰਾ ਦਾ, ਕਿਚਨ ਵਗੈਰਾ ਸੈੱਟ ਕਰ ਲੈਣੀ, ਰੂਮ ਵਗੈਰਾ ਸਾਰਾ ਸੈੱਟ ਕਰਕੇ ਲਾਸਟ 'ਤੇ ਫਿਰ ਮੈਂ ਝਾੜੂ ਕੱਢਦੀ ਹੁੰਦੀ ਹਾਂ। ਫਿਰ ਲਾਸਟ 'ਤੇ ਝਾੜੂ ਕੱਢ ਕੇ ਫਿਰ ਉਸ ਤੋਂ ਬਾਅਦ ਆਪਾਂ ਆਪਣਾ ਕੀ ਕਹਿੰਦੇ ਹੁੰਦੇ ਨੇ, ਫਿਰ ਮੈਂ ਜੇ ਤਾਂ ਕੱਪੜੇ ਪਾਏ ਹੁੰਦੇ ਨੇ ਮਸ਼ੀਨ 'ਚ, ਫਿਰ ਤਾਂ ਮੈਂ ਕੱਪੜੇ ਧੋਂਦੀ ਹੁੰਦੀ ਹਾਂ ਹੈ ਨਾ, ਮਤਲਬ ਕਿ ਕੱਪੜੇ ਕੁੱਪੜੇ ਧੋ ਕੇ ਜਦ ਵਿਹੜਾ ਵੂਹੜਾ ਧੋ ਕੇ ਫਿਰ ਮੈਂ ਐਂਡ 'ਚ ਪੋਚਾ ਲਾਉਂਦੀ ਹੁੰਦੀ ਹਾਂ। ਜਾਂ ਫਿਰ ਕਈ ਵਾਰ ਮੈਂ ਕੱਪੜੇ ਮਸ਼ੀਨ 'ਚ ਪਾ ਕੇ ਆਪਣਾ ਨਾਲ ਦੀ ਨਾਲ ਵੀ ਅੰਦਰਲਾ ਕੰਮ ਹੁੰਦਾ ਜਿਹੜਾ, ਫਿਰ ਉਹ ਨਿਬੇੜ ਦਿੰਦੀ ਹੁੰਦੀ ਹਾਂ, ਪੋਚਾ ਵੀ ਲਾ ਦਿੰਦੀ ਹਾਂ ਆਪਣਾ, ਫਿਰ ਬਾਅਦ 'ਚ ਵਿਹੜੇ 'ਚ ਬਾਅਦ ਵਿੱਚ ਨਿਕਲਦੀ ਹੁੰਦੀ ਹਾਂ। ਹੁਣ ਮੈਂ ਸਾਰਾ ਪਹਿਲਾਂ ਹੁਣ ਸਾਰਾ ਇੱਕ ਬੈੱਡ ਤੋਂ ਲੈ ਕੇ ਸਾਰਾ ਸਿੰਬਰ ਦੇਣਾ, ਬਾਹਰ ਵੀ ਸਿੰਬਰ ਦੇਣਾ ਹੈ ਨਾ। ਗੇਟ ਤੋਂ ਬਾਹਰ ਤਾਂ ਮੈਂ ਜਲਦੀ ਉਹ ਸਿੰਬਰ ਆਉਂਦੀ ਹੁੰਦੀ ਹਾਂ ਮੋਰਨਿੰਗ, ਅਤੇ ਕਈ ਵਾਰ ਹੁੰਦਾ ਵੀ ਲੇਟ ਸਿੰਬਰਦੀ ਹਾਂ।
ਹਾਂਜੀ ਫਰੈਂਡਸ, ਕੰਮ ਕਾਰ ਆਪਣੇ ਸਾਰੇ ਨਿਬੜ ਗਏ ਸੀਗੇ ਤੇ ਕਾਫੀ ਟਾਈਮ ਹੋ ਗਿਆ ਕੰਮ ਨਿਬੜੇ ਨੂੰ ਤਾਂ ਹਨਾ। ਤੇ ਮੈਂ ਬੈਠੀ ਸੀਗੀ, ਮੰਮੀ ਨਾਲ ਫੋਨ ਤੇ ਗੱਲ ਕਰਕੇ ਹਟੀ ਹਾਂ। ਬੱਚੇ ਵੀ ਆ ਗਏ, ਸਵਾ ਬਾਰਾਂ ਹੋ ਗਏ, ਬੱਚੇ ਆ ਗਏ। ਅੰਦਰ ਤਾਂ ਮੇਰੇ ਸਾਰੇ ਕੰਮ ਮੇਰੇ ਬਹੁਤ ਟਾਈਮ ਦੇ ਨਿਬੜੇ ਹੋਏ ਨੇ ਹਨਾ। ਬਸ ਮੈਂ ਨਹਾਉਣ ਤੋਂ ਹੀ ਰਹਿੰਦੀ ਹਾਂ, ਹਜੇ ਮੈਂ ਨਹਾਈ ਨਹੀਂ ਹੈਗੀ। ਮਤਲਬ ਕਿ ਮੈਂ ਸੋਚ ਰਹੀ ਹਾਂ ਵੀ ਮੈਂ ਪੇਕਿਆਂ ਨੂੰ ਚਲੇ ਜਾਵਾਂ ਹਨਾ, ਕਿਉਂਕਿ ਮੇਰੇ ਮੰਮੀ ਤੁਹਾਨੂੰ ਦੱਸਿਆ ਨਾ ਵੀ ਕਾਫੀ ਜ਼ਿਆਦਾ ਬਿਮਾਰ ਨੇ, ਤੇ ਤਾਂ ਕਰਕੇ। ਬਾਕੀ ਹੁਣ ਬਾਕੀ ਜੀ ਫਿਰ ਹੁਣ ਆ ਗਏ ਬੱਚੇ ਵੀ।
ਛੁੱਟੀਆਂ ਅੱਜ ਤੋਂ ਛੁੱਟੀਆਂ, ਅੱਜ ਤੋਂ ਛੁੱਟੀਆਂ, ਹੁਣ ਸੌਂਗੇ ਆਪਾਂ, ਕਿੰਨਾ ਸੌਂਗੇ ਤੇ ਮੈਂ ਸੌਂਦੇ।
ਨਹੀਂ।
ਸੋਣਾ ਸੋਣਾ।
ਨਹੀਂ ਸੋਣਾ।
ਉਹਦਾ ਵੀ ਕਹਿੰਦਾ ਸੋਣਾ ਹੈ।
ਨਹੀਂ ਸੋਣਾ।
ਸੋਣਾ।
ਨਹੀਂ ਸੋਣਾ।
ਤੇ ਬਸ ਜੀ, ਫਿਰ ਹੁਣ ਮੰਮੀ ਨਾਲ ਗੱਲ ਕਰਕੇ ਹਟੀ ਹਾਂ ਮੈਂ ਫੋਨ ਤੇ।
ਨਾਨੀ ਕੀ ਕਹਿੰਦੇ? ਨਾਨੀ ਕੀ ਕਹਿੰਦੇ?
ਨਾਨੀ ਕੀ ਕਹਿੰਦੇ?
ਬਿਮਾਰ ਆ ਵਿਚਾਰੀ।
ਨਾ ਆਣਾ ਨਹੀਂ।
ਤੇ ਮੈਂ ਬਾਅਦ ਚ ਕਰਦੀ ਤੁਹਾਡੇ ਨਾਲ ਗੱਲ।
ਹਾਂਜੀ।
ਬਾਅਦ ਚ ਕਰਦੀ ਹਾਂ, ਡਰੈਸ ਚੇਂਜ ਕਰ ਲਓ।
I am ਅੱਜ ਅਸੀਂ ਵੈਜ ਪੂਰੇ ਮਜ਼ੇ ਨਾਲ।
ਵੈਸੇ ਨਹੀਂ ਕੀਤਾ ਮੈਨੂੰ, ਬਾਕੀ ਮਾਨੂਪੁਰ ਵਾਲਿਆਂ ਨੇ ਨਾ ਪਾੜ ਪਾੜ ਕੇ ਹਨਾ ਸਾਨੂੰ ਕਹਿੰਦੇ, ਸਾਰੇ ਕਹਿੰਦੇ ਹਨਾ ਇਹਨਾਂ ਨੇ।
ਪੇਜ ਪਾੜ ਕੇ ਅੰਕਲ ਕਹਿੰਦੇ ਵੀ ਸਾਰੇ ਲੱਗੋ ਸਾਫ਼ ਕਰਨ ਪੈਣ, ਨਹੀਂ ਪੰਜ ਪੰਜ ਰੁਪਏ ਕੱਢੋ, ਮੈਂ ਕਰਾ ਲਿਆਉਂਗਾ।
ਚਲੋ ਇਹਨੂੰ ਪਤਾ ਚੇਂਜ ਕਰ ਲਓ, ਫਿਰ ਮੈਂ ਤੁਹਾਨੂੰ ਦਿੰਦੀ ਹਾਂ। ਉਹ ਰੋਟੀ ਰੋਟੀ ਖਾ ਲਿਓ ਪਹਿਲਾਂ। ਹਾਂ।
ਰੋਟੀ ਨਹੀਂ ਖਾਣੀ ਮੈਂ, ਪਾਰਟੀ ਕੀਤੀ ਆਪਣੀ ਸਕੂਲ 'ਚ, ਅਸੀਂ ਆਪਣੀ ਕਲਾਸ ਨੂੰ ਮੱਥਾ ਵੀ ਟੇਕਿਆ ਆਪਣੇ ਆਪ ਨੂੰ।
ਤੇ ਮੰਮੀ ਨਾਲ ਹੁਣ ਮੈਂ ਫੋਨ ਤੇ ਗੱਲ ਕਰਕੇ ਹਟੀ ਹਾਂ ਤੇ ਮੰਮੀ ਵਿਚਾਰੇ ਕਾਫੀ ਜ਼ਿਆਦਾ ਹਜੇ ਡਾਊਨ ਨੇ। ਅੱਜ ਡੈਡੀ ਖਮਾਣੋਂ ਲੈ ਕੇ ਗਏ ਸੀਗੇ ਹਸਪੀਟਲ 'ਚ, ਗਲੂਕੋਸ਼ ਲਵਾ ਕੇ ਲੈ ਕੇ ਆਏ ਨੇ, ਕਿਉਂਕਿ ਉਹਨਾਂ ਮਤਲਬ ਕਿ ਦਵਾਈ ਤਾਂ ਮੇਰੀ ਮੰਮੀ ਦੀ ਪੱਕੀ ਇੱਕ ਡਾਕਟਰ ਤੋਂ ਚੱਲਦੀ ਉਹ ਆ, ਬੀ ਪੀ ਦੀ ਚੱਲਦੀ ਆ, ਸ਼ੂਗਰ ਦੀ ਚੱਲਦੀ ਆ, ਕਿਉਂਕਿ ਮੰਮੀ ਦਾ ਮੇਰੇ ਦਾ ਨਾ ਬੀ ਪੀ ਬਹੁਤ ਜ਼ਿਆਦਾ ਵੱਧਦਾ ਏ, ਮਤਲਬ ਕਿ ਦੋ ਦੋ ਸੌ ਤੱਕ ਤੋਂ ਵੀ ਉੱਪਰ ਹੋਇਆ ਹੋਇਆ ਬੀ ਪੀ ਹੈ ਨਾ। ਹਰ ਗੋਲੀ ਲੈ ਕੇ ਵੀ ਬੀ ਪੀ ਮੇਰੀ ਮੰਮੀ ਦਾ ਸਹੀ ਨਹੀਂ ਰਹਿੰਦਾ ਹੈਗਾ। ਦੇਖ ਲਓ ਵੀ ਗੋਲੀ ਅਸਰ, ਗੋਲੀ ਇੱਕ ਮਤਲਬ ਕਿ ਖਾ ਕੇ ਵੀ ਮੰਮੀ ਦਾ ਬੀ ਪੀ ਵਧਿਆ ਹੁੰਦਾ ਏ। ਤੇ ਸ਼ੂਗਰ ਵੀ ਵਧੀ ਹੋਈ ਸੀਗੀ। ਉਹ ਜਿਹੜੇ ਧੱਫੜ ਆ ਨਾ, ਜਿਵੇਂ ਮਤ- ਆਪਣੇ ਉਹ ਲੜ ਜਾਂਦਾ ਭੱਬੂ ਕੁੱਤਾ, ਭੱਬੂ ਕੁੱਤਾ ਲੜ ਕੇ ਬਹੁਤ ਛੋਟੇ ਧੱਫੜ ਹੋਏ ਨੇ, ਮਤਲਬ ਕਿ ਮੰਮੀ ਦੇ ਮੇਰੇ ਨਾ ਬਾਡੀ ਤੇ ਪੂਰੀ ਤੇ ਬੜੇ ਬੜੇ ਧੱਫੜ ਹੁੰਦੇ ਨੇ, ਸਾਰੀ ਬਾਡੀ, ਮੂੰਹ, ਸਿਰ, ਸਾਰਾ ਸਿਰ ਦੇ ਵਿੱਚ ਹੈ ਨਾ ਫੁੱਲ ਬਾਡੀ ਧੱਫੜ ਹੋ ਜਾਂਦੇ ਨੇ। ਤੇ ਉਹ ਬਹੁਤ ਖਿੱਚ ਪੈ ਜਾਂਦੀ ਹੈ ਸਰੀਰ ਨੂੰ, ਫਿਰ ਖਿੱਚ ਪੈਣ ਨਾਲ ਨਾ ਉਹ ਭਾਰਾਪਨ ਹੋ ਜਾਂਦਾ ਸਰੀਰ 'ਚ, ਤਕਲੀਫ ਹੁੰਦੀ ਹੈ। ਕਹਿੰਦੀ ਰਾਤ ਮੈਂ ਸਾਰੀ ਰਾਤ ਨਹੀਂ ਸੁੱਤੀ ਹੈਗੀ, ਵੀ ਬਹੁਤ ਤਕਲੀਫ ਰਹੀ ਆ। ਫਿਰ ਸਵੇਰੇ ਚਲੋ ਗਲੂਕੋਸ਼ ਲਵਾ ਕੇ ਆਏ ਨੇ ਵੀ ਥੋੜ੍ਹਾ ਜਿਹਾ ਚਲੋ ਰਾਹਤ ਮਿਲ ਜੂਗੀ ਹੈ ਨਾ। ਤੇ ਰੋਟੀ ਵਿਚਾਰੀ ਨੇ ਹਜੇ ਬਣਾਈ ਨਹੀਂ ਸੀਗੀ ਰੋਟੀ ਪਾਣੀ, ਮੈਂ ਕਿਹਾ ਚਲੋ ਹਜੇ ਰੈਸਟ ਕਰ ਲਾ, ਰੈਸਟ ਕਰਕੇ ਵੀ ਬਾਅਦ ਚੋਂ ਬਣਾ ਲਈ ਹੈ ਨਾ। ਬਾਕੀ ਮੈਂ ਦੇਖਦੀ ਹਾਂ ਸ਼ਾਇਦ ਦੇ ਪਾਪਾ ਨੂੰ ਹੁਣ ਕਹਿ ਕੇ ਦੇਖਦੀ ਹਾਂ ਵੀ ਜੇ ਵੀ ਸਾਨੂੰ ਫਿਰ ਛੱਡੇ ਆਉਣਗੇ ਤਾਂ ਕੁਛ ਨਹੀਂ ਕਹਿੰਦੇ, ਇਹਨਾਂ ਨੂੰ ਤਾਂ ਛੱਡੇ ਆਉਣਾ, ਫਿਰ ਅਸੀਂ ਦੋ ਦਿਨ ਰਹਾਵਾਂਗੇ, ਕਿਉਂਕਿ ਫਿਰ ਮੈਨੂੰ ਆਇਆ ਵੀ ਦੋ ਦਿਨ ਉਹ ਰੈਸਟ ਕਰ ਲੈਣਗੇ, ਚੱਲ ਵੀ ਮੈਂ ਆਪਣਾ ਕੰਮ ਘਰ ਘਰ ਦਾ ਸਾਂਭ ਲੂੰਗੀ, ਰੋਟੀ ਪਾਣੀ ਬਣਾ ਲਿਆ ਕਰੂੰਗੀ, ਇੰਨੇ 'ਚ ਚੱਲ ਬੰਦੇ ਨੂੰ ਹੈ ਨਾ ਰੈਸਟ ਮਿਲ ਜਾਂਦੀ ਹੈ, ਸਰੀਰ ਨੂੰ ਰੈਸਟ ਜੀ ਮਿਲ ਜਾਂਦੀ ਆ। ਤੇ ਬਾਕੀ ਜੀ ਬਸ ਹੁਣ ਹਮ, ਤੇ ਬਾਕੀ ਜੀ ਦੇਖਦੇ ਹਾਂ ਹੁਣ ਕੀ ਕਦ ਕੁ ਜਾਂਦੀ ਹਾਂ ਮੈਂ, ਸ਼ਾਮ ਨੂੰ ਜਾਂਦੀ ਹਾਂ ਜਾਂ ਹੁਣ ਜਾਂਦੀ ਹਾਂ, ਫਿਰ ਤੁਹਾਨੂੰ ਮਿਲਦੀ ਹਾਂ। ਮੈਂ ਬੱਚਿਆਂ ਨੂੰ ਚਾਹ ਪਾਣੀ ਦੇ ਲਵਾਂ। ਕੀ ਹੋ ਗਿਆ ਵਿਜੋਤ?
ਦੰਦ ਦੀ ਜਾੜ।
ਅਭੀ ਦੇ ਸਾਰੇ ਦੰਦ ਜਾੜਾਂ ਟੁੱਟ ਚੁੱਕੀਆਂ, ਬੋੜਾ ਹੋ ਜਾਣਾ ਉਹਨਾਂ ਨੇ ਬੋੜਾ। ਦਿਖਾਈ ਮੂੰਹ ਖੋਲ ਕੇ, ਕਿਹੜੀ ਟੁੱਟੀ? ਚੱਲ ਕੋਈ ਨਾ।
ਨਵੀਂ ਜਾੜ ਆਊਗੀ।
ਪਤਾ ਨਹੀਂ ਮੈਨੂੰ ਤਾਂ ਭਾਈ।
ਦੱਸੀ ਦੱਸੋ।
ਐਵੇਂ ਤਾਂ ਪਤਾ ਨਹੀਂ ਵੀ ਜਾੜ ਟੁੱਟ ਕੇ ਆਉਂਦੀ ਹੁੰਦੀ ਹੈ ਕਿ ਨਹੀਂ।
ਔੜ ਬੜੇ ਚ ਦੇਖੋ।
ਆਊਗੀ ਹਜੇ ਥੋੜੀ, ਇੰਨੀ ਛੇਤੀ ਥੋੜੀ ਆਊਗੀ।
ਜੋਤ ਦੀ ਛੁੱਟੀਆਂ ਚ ਜਾੜ ਟੁੱਟ ਗਈ, ਓਏ ਹੋਏ, ਉਹ ਦੀ ਛੁੱਟੀਆਂ ਚ ਜਾੜ ਟੁੱਟ ਓਏ ਹੋਏ, ਟੁੱਟੀ ਤੇ ਹੈ ਨਹੀਂ। ਓਏ ਹੋਏ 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 ਹੋਏ।
ਮੈਂ ਤੇਰੀਆਂ ਵੀ ਤਾਂ ਟੁੱਟੀਆਂ ਆਉਣਗੀਆਂ।
ਨਾ, ਅੱਜ ਤੱਕ ਮੇਰੇ ਮਤਲਬ ਸਾਹਮਣੇ ਵਾਲੇ ਦੰਦ ਟੁੱਟੇ, ਮੇਰੇ ਜਾੜ ਨਹੀਂ ਟੁੱਟੀ।
ਅਭੀ ਤਾਂ ਸਾਰੇ ਟੁੱਟੀ ਜਾਂਦੇ ਨੇ, ਵੀ ਕੀ ਚੱਕਰ ਆ?
ਮੇਰੇ ਮਜਬੂਰ। ਚੱਲ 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 ਚੱਲ, ਡਾਂਸ ਕਰ। ਓਏ।
ਹਾਂਜੀ ਫਰੈਂਡਸ, ਚਾਹ ਪਾਣੀ ਪੀ ਲਿਆ। ਚਾਹ ਪਾਣੀ ਪੀ ਕੇ ਹੁਣ ਭਾਂਡੇ ਮਾਂਜਣੇ ਨੇ ਮੈਂ, ਤੇ ਟਾਈਮ ਹੋ ਗਿਆ ਪੰਜ ਵੱਜ ਗਏ ਤੇ ਮੈਂ ਕੱਪੜੇ ਮਸ਼ੀਨ 'ਚ ਪਾ ਲਏ, ਕਿਉਂਕਿ ਜੇ ਰਾਤ ਨੂੰ ਹੁਣ ਸਾਹਿਲ ਦੇ ਪਾਪਾ ਛੱਡਣ ਗਏ ਸਾਨੂੰ। ਦੇਖੋ, ਮਸ਼ੀਨ 'ਚ ਕੱਪੜੇ ਪਾ ਲਏ ਮੈਂ, ਵੀ ਜੇ ਨਾ ਛੱਡਣ ਚਲੇ ਗਏ ਰਾਤ ਨੂੰ, ਫਿਰ ਮੈਨੂੰ ਆਇਆ ਵੀ ਚੱਲ ਮੈਂ ਧੋ ਕੇ ਚਲੇ ਜਾਂਦੀ ਹਾਂ, ਹਨਾ, ਵੀ ਜਿੰਨੇ ਕੁ ਕੱਪੜੇ ਹੈਗੇ ਨੇ ਉਹ ਧੋ ਦਿੰਦੀ ਹਾਂ, ਵੀ ਬਾਅਦ ਵਿੱਚ ਤਾਂ ਚਲੋ ਸਾਹਿਲ ਦੇ ਪਾਪਾ ਨੇ ਜਿਹੜੇ ਇੱਕ ਦੋ ਦਿਨ ਦੇ ਹੋਣਗੇ ਆਪਣੇ, ਉਹਨਾਂ ਦੇ ਜਿਹੜੇ ਅਸੀਂ ਖੋਲ੍ਹ ਕੇ ਜਾਵਾਂਗੇ, ਇਹ ਧੋ ਲੈਂਦੇ ਹੁੰਦੇ ਨੇ, ਕੋਈ ਐਡੀ ਬੜੀ ਗੱਲ ਨਹੀਂ ਹੈਗੀ। ਬਸ ਹੁਣ ਇਹ ਆ ਵੀ ਥੋੜ੍ਹਾ ਜਿਹਾ ਵੀ ਚਲੋ ਵੀ ਧੋ ਲਾ, ਮੈਂ ਧੋ ਜਾਂਦੀ ਹਾਂ। ਮੈਂ ਕਿਹਾ ਚੱਲ ਵੀ ਮੈਂ ਵੀ ਤਾਂ ਹੁਣ ਵਿਹਲੀ ਹਾਂ। ਤੇ ਹਜੇ ਮੈਂ ਸਵੇਰ ਦੀ ਨਹਾਈ ਨੂਈ ਹੈ ਨੀ ਗੀ, ਬਸ ਪਈ ਹਾਂ ਮੈਂ ਵੀ, ਪਈ ਵੀ ਕੀ ਆ, ਬਸ ਊਂ ਜਾਗਦੀ ਹੋ, ਨਹਾਈ ਵਗੈਰਾ ਨਹੀਂ ਹੈਗੀ। ਮੈਂ ਕਿਹਾ ਚਲੋ ਜਾਏ ਆਉਂਦੀ ਹਾਂ। ਫਿਰ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਵੀ ਭਾਈ ਜੇ ਠੀਕ ਆ ਤਾਂ ਨਹੀਂ ਠੀਕ ਆ, ਅਸੀਂ ਆ ਜਾਂਦੇ ਹਾਂ, ਹੈ ਨਾ, ਇਹੀ ਆ। ਤੇ ਦੋ ਦਿਨ ਲਾ ਆਉਂਦੀ ਹਾਂ, ਚੱਲ ਦੋ ਕੁ ਦਿਨ ਉਹੀ ਰੈਸਟ ਮਿਲ ਜੂਗੀ। ਇੱਕ ਤਾਂ ਮੇਰੀ ਮੰਮੀ ਨਾ ਦੰਦ ਵੀ ਨਹੀਂ ਲਵਾਉਂਦੀ ਹੈਗੀ, ਕਿਉਂਕਿ ਦੰਦ ਲਵਾ ਲਵੇ ਬੰਦਾ, ਬਹੁਤ ਚੀਜ਼ਾਂ ਚੱਲ ਖਾਏ ਹੋ ਜਾਂਦੀਆਂ ਨੇ, ਕਿਉਂਕਿ ਮੇਰੀ ਮੰਮੀ ਦੀ ਏਜ ਤਾਂ ਬਹੁਤ ਘੱਟ ਆ। ਸੋਲ੍ਹਵੇਂ ਸਾਲ ਦੇ ਵਿੱਚ ਮੈਂ ਹੋ ਗਈ ਸੀਗੀ ਆਪਣੀ ਮੰਮੀ ਦੇ, ਇੰਨੀ ਘੱਟ ਏਜ 'ਚ ਮੈਰਿਜ ਹੋ ਗਈ ਸੀਗੀ। ਤੇ ਮੰਮੀ ਨੇ ਨਾ ਫਿਰ ਮਤਲਬ ਕਿ ਫਿਰ ਉਹ ਕੀ ਕਹਿੰਦੇ ਹੁੰਦੇ ਨੇ, ਕਮਜ਼ੋਰੀ ਕਰਕੇ, ਵੀਕਨੈਸ ਕਰਕੇ ਜ਼ਿਆਦਾ ਉਹ ਹੋ ਜਾਂਦਾ ਫਿਰ ਜਦੋਂ, ਜਾਂ ਖਾਣਾ ਪੀਣਾ ਨਹੀਂ ਕੁਛ, ਕਿਹੜਾ ਖਾ ਹੁੰਦਾ ਦੰਦਾਂ ਤੋਂ ਬਿਨਾਂ। ਅਸੀਂ ਕਹਿੰਦੇ ਹਾਂ ਭਾਈ ਦੰਦ ਲਵਾ ਲਾ, ਦੰਦ ਨਹੀਂ ਲਵਾਉਂਦੀ, ਕਾਂਟ ਮੰਨਦੀ ਆ। ਮੇਰੀ ਮੰਮੀ ਉਹਨਾਂ ਦੇ ਨਾ ਛੋਟੀ ਏਜ 'ਚ ਦੰਦ ਟੁੱਟ ਗਏ ਸੀਗੇ, ਕਾਫੀ ਟਾਈਮ ਹੋ ਗਿਆ ਦੰਦਾਂ ਨੂੰ ਟੁੱਟਿਆਂ ਨੂੰ। ਮੇਰੀ ਮਾਸੀ ਚੁਤਾਲੀ ਚੁਤਾਲੀ ਕੁ ਸਾਲ ਦੀ ਆ ਮੇਰੀ ਮਾਸੀ, ਤਰਤਾਲੀ ਚੁਤਾਲੀ ਸਾਲ ਦੀ ਦੇਖ ਲਓ। ਮੇਰੀ ਮਾਸੀ ਦੇ ਵੀ ਟੁੱਟ ਗਏ, ਮੇਰੇ ਨਾਨੇ ਦੇ ਵੀ ਘੱਟ ਉਮਰ 'ਚ ਟੁੱਟੇ ਸੀਗੇ। ਇਹਨਾਂ ਦੇ ਉੱਥੇ ਸਾਰਿਆਂ ਦੇ ਨਾ ਦੰਦ ਮੇਰੇ ਨਾਨਕੇ ਫੈਮਿਲੀ 'ਚ ਵੀ ਮਤਲਬ ਕਿ ਜਲਦੀ ਦੰਦ ਚਲੇ ਗਏ। ਕਹਿੰਦੇ ਨਹੀਂ ਹੁੰਦੇ ਵੀ ਕਿਸੇ ਦੇ ਵਾਲ ਚਿੱਟੇ ਜਲਦੀ ਆਏ ਨੇ, ਮੇਰੀ ਮੰਮੀ ਦੇ ਵਾਲ ਨਹੀਂ ਆਏ ਚਿੱਟੇ ਬਿਲਕੁਲ ਵੀ, ਦੰਦ ਚਲੇ ਗਏ ਸਾਰੇ ਸਾਰੇ। ਹੁਣ ਅਸੀਂ ਕਹੀ ਜਾਂਦੇ ਭਾਈ ਲਵਾ ਲਓ ਲਵਾ ਲਓ, ਉਹ ਨਹੀਂ ਲਵਾ ਰਹੇ, ਕਹਿੰਦੇ ਮੈਨੂੰ ਕਾਂਟ ਆਉਂਦੀ ਆ, ਹਨਾ।
ਕਮਜ਼ੋਰੀ ਕਰਕੇ ਫਿਰ ਹੁਣ ਸਰੀਰ 'ਚ ਜਾਨ ਹੈ ਨਹੀਂ, ਝੱਲ ਹੁੰਦਾ ਨਹੀਂ। ਇੱਕ ਆਹ ਤਾਂ ਵੈਸੇ ਹੀ ਧੱਫੜ ਤਾਂ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰੀ ਪਾ ਦਿੰਦੇ ਨੇ। ਅਤੇ ਰੋਟੀ ਪੁੱਛਿਆ ਸੀ, ਮੈਂ ਕਿਹਾ ਬਣਾ ਲਈ। ਤਿੰਨ ਕੁ ਸਾਢੇ ਕੁ ਤਿੰਨ ਵਜੇ ਮੈਂ ਹੁਣ ਫੋਨ ਕਰਿਆ ਸੀ, ਮੈਂ ਕਿਹਾ ਰੋਟੀ ਬਣਾ ਕੇ ਖਾ ਲਈ। ਅਤੇ ਮੰਮੀ ਕਹਿੰਦੀ ਵੀ ਤੇਰੀ ਭਾਬੀ ਦੇ ਗਈ ਸੀਗੀ, ਮਤਲਬ ਕਿ ਸਾਡੇ ਗੁਆਂਢੀਆਂ ਦੇ ਨਾਲ ਭਾਬੀ ਆ, ਉਹ ਮੰਮੀ ਦੀ ਖਬਰ ਲੈਣ ਆਏ ਤਾਂ ਪੁੱਛ ਕੇ ਆਉਣਾ ਵੀ ਆਂਟੀ ਵੀ ਰੋਟੀ ਬਣਾ ਲਈ, ਵੀ ਮੈਂ ਆਈ ਸੀਗੀ, ਵੀ ਡੈਡੀ ਮੇਰੇ ਝਾੜੂ ਲਾਉਂਦੇ ਹੋਣੇ, ਦੇਖ ਲਏ ਹੋਣੇ ਆ ਨਾ, ਡੈਡੀ ਝਾੜੂ ਲਾ ਰਹੇ ਸੀਗੇ। ਉਹ ਕਹਿੰਦੀ ਵੀ ਚਾਚਾ ਜੀ ਝਾੜੂ ਲਾ ਰਹੇ ਸੀਗੇ। ਡੈਡੀ ਨੂੰ ਪੁੱਛਣ ਲੱਗ ਗਈ ਵੀ ਆਂਟੀ ਕਿੱਥੇ ਨੇ, ਫਿਰ ਡੈਡੀ ਨੂੰ ਦੱਸਤਾ ਹੋਣਾ ਵੀ ਬਿਮਾਰ ਆ ਹਨਾ। ਫਿਰ ਭਾਬੀ ਖਬਰ ਲੈਣ ਆਈ ਸੀ ਮੰਮੀ ਦੇ, ਕਹਿੰਦੀ ਭਾਬੀ ਕਹਿੰਦੀ ਵੀ ਰੋਟੀ ਨਾ ਬਣਾ, ਕੋਈ ਗੱਲ ਨਹੀਂ ਆਂਟੀ, ਵੀ ਮੈਂ ਤੈਨੂੰ ਦੇ ਕੇ ਜਾਂਦੀ ਹਾਂ ਬਣਾ ਕੇ। ਰੋਟੀ ਤਾਂ ਸਵੇਰੇ ਤਾਂ ਚੱਲ ਉਹ ਦੇ ਗਏ ਸੀਗੇ ਵਿਚਾਰੇ, ਹੁਣ ਦੇਖਦੀ ਹਾਂ ਸ਼ਾਮ ਨੂੰ ਮੈਂ ਚਲੇ ਜਾਊਂਗੀ, ਫਿਰ ਮੈਂ ਬਣਾ ਲੂੰਗੀ ਜਾ ਕੇ ਹੈ ਨਾ। ਤੇ ਬਸ ਇਹੀ ਹੋ ਜਾਂਦਾ ਬਿਮਾਰ ਬੰਦੇ ਦਾ। ਇੰਨਾ ਸ਼ੁਕਰ ਕਰੋ ਵੀ ਮੇਰੇ ਬੱਚਿਆਂ ਦੇ ਪੇਪਰ ਖਤਮ ਹੋ ਗਏ। ਅੱਗੇ ਵੀ ਹੈ ਨਾ ਜਦ ਨਾਨੀ ਬਿਮਾਰ ਹੋਈ ਸੀ, ਅੱਗੇ ਤੁਹਾਨੂੰ ਛੁੱਟੀਆਂ ਸੀਗੀਆਂ ਹੈ ਨਾ, ਉਦੋਂ ਸ਼ਾਇਦ ਹੌਲੀਡੇ ਸੀ ਹੈ ਨਾ।
ਹੂੰ, ਜੇ ਹੌਲੀਡੇ ਸੀ ਆਪਾਂ ਫਿਰ ਤਾਂ ਹੀ ਤਾਂ ਹਸਪੀਟਲ ਜਾਂਦੇ ਹੁੰਦੇ ਸੀ।
ਹਾਂ, ਉਦੋਂ ਵੀ ਉਦੋਂ ਵੀ ਮਤਲਬ ਕਿ ਸਰ ਗਿਆ ਸੀਗਾ। ਜਿਵੇਂ ਹੁਣ ਨਹੀਂ ਇੱਧਰ ਇਹ ਸਕੂਲ ਜਾਂਦੇ ਹੋਣ, ਬਹੁਤ ਔਖਾ ਹੋ ਜਾਂਦਾ ਫਿਰ ਵੀ ਮਤਲਬ ਕਿ
ਪਰ ਹੁਣ ਤਾਂ ਹੋ ਗਏ ਆ ਜੀ ਆਪਣੇ
ਹੁਣ ਇਹ ਫ੍ਰੀ ਹੋ ਗਏ ਤਾਂ ਕਰਕੇ ਸਰ ਜਾਣਾ। ਚਲੋ ਮੈਂ ਤੁਹਾਨੂੰ ਫਿਰ ਮਿਲਦੀ, ਸ਼ਾਇਦ ਪਾਪਾ ਦੀ ਕਾਲ ਆਉਂਦੀ ਹੈ, ਪੁੱਛਦੇ ਹੋਣਗੇ ਵੀ ਕਦ ਕੁ ਜਾਣਾ।
ਹਾਂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਅੱਜ ਕਿੱਥੇ ਚੱਲੇ ਹਾਂ ਅਸੀਂ? ਖਾਸ ਪਿੰਡ ਚੱਲੇ ਹਾਂ। ਖਾਸ ਪਿੰਡ, ਸੋਚੋ ਵੀ ਕਿਹੜਾ ਖਾਸ ਪਿੰਡ ਹੋ ਸਕਦਾ। ਖਾਸ ਪਿੰਡ ਕਿਹਦਾ? ਜਦ ਬੰਦਾ ਆਪਣੀ ਫੈਮਿਲੀ ਨਾਲ ਜਾਂਦਾ ਕਿਤੇ ਸ਼ਾਮ ਸ਼ੂਮ ਨੂੰ, ਵੈਸੇ ਖਾਸ ਪਿੰਡੇ ਜਾਂਦਾ ਹੁੰਦਾ। ਖਾਸ ਪਿੰਡ ਸਾਡਾ ਟਾਈਮ ਜਾਣ ਦਾ ਇਹ ਖਾਸ ਆ ਸ਼ਾਮ। ਇਹ ਖਾਸ ਤੋਂ ਸ਼ਾਮ ਟਾਈਮ ਜਾ ਹੁੰਦਾ। ਸ਼ਾਮ ਟਾਈਮ ਤੈਨੂੰ ਪਤਾ ਖਾਸ ਪਿੰਡ, ਮੇਰੀ ਮੈਡਮ ਦਾ ਪਿੰਡ ਤੁਹਾਨੂੰ ਪਤਾ ਖਾਸ ਪਿੰਡ ਆ ਬਾਠਾਂ। ਤੁਹਾਨੂੰ ਪਤਾ ਨਾ ਵੀ ਬਾਠਾਂ ਚੜਾਈ ਜਾ ਪਿੰਡ।
ਹੈਲੋ।
ਤੇ ਸਾਡੇ ਇੱਕ ਸਰਦਾਰ ਜੀ ਨੇ, ਉਹਨਾਂ ਦੇ ਨਾਨਕੇ ਨੇ ਕਹਿਣਾ ਮੇਰੇ ਨਾਨਕੇ ਤਾਂ ਬਾਠਾਂ ਨੇ।
ਅਸੀਂ ਚੱਲੇ ਆ ਜੀ ਹੁਣ ਬਾਠਾਂ ਨੂੰ, ਟਾਈਮ ਹੋ ਗਿਆ ਸਾਢੇ ਸੱਤ ਦਾ।
ਬਾਠਾਂ ਚੱਲੇ ਆ ਅਸੀਂ
ਤੇ ਤੁਹਾਨੂੰ ਦੱਸਿਆ ਹੀ ਸੀਗਾ ਮੰਮੀ ਵਿਚਾਰੀ ਬਿਮਾਰ ਆ ਮੇਰੀ, ਤਾਂ ਕਰਕੇ ਹੁਣ ਮੈਂ ਦੋ ਕੁ ਦਿਨ ਲਾ ਕੇ ਆਉਂਗੀ।
ਨਾ ਜੀ ਮਿੱਠੂ। ਹੈਲੋ ਕਦੀ। ਹੈਲੋ।
ਤੇ ਸ਼ਾਇਦ ਪਾਪਾ ਸਾਨੂੰ ਛੱਡਣ ਚੱਲੇ ਆ, ਜੇ ਇਹਨਾਂ ਨੇ ਰਹਿਣਾ ਹੋਊਗਾ ਰਹਿ ਲੈਣਗੇ, ਜੇ ਵਾਪਸ ਮੁੜਨਾ ਹੋਊਗਾ ਘਰ ਨੂੰ ਤਾਂ ਮੁੜ ਲੈਣਗੇ। ਮੈਨੂੰ ਤਾਂ ਲੱਗਦਾ ਨਹੀਂ ਮੁੜਨਗੇ, ਰਹਿਣਗੇ ਹੀ। ਰਹਿਣਾ
ਰਹਿਣਾ
ਰਹਿਣਾ ਰਹਿਣਗੇ ਵੀ ਰਾਤ। ਤੇ ਬਾਕੀ ਜੀ ਹੁਣ ਅਸੀਂ ਚੱਲੇ ਆ।
ਹੈਲੋ।
ਮੰਮੀ ਨੂੰ ਫੋਨ ਕਰਤਾ ਸੀ ਵੀ ਰੋਟੀ ਮੈਂ ਆਪੇ ਬਣਾ ਲੂੰਗੀ ਆ ਕੇ, ਆਟਾ ਵਿਚਾਰੀ ਨੇ ਗੁੰਨ ਲਿਆ ਸੀਗਾ ਕਹਿੰਦੀ।
ਤੂੰ ਕੌਣ ਆ?
ਮੈਂ ਕਹਿੰਦੀ ਆਟਾ ਤਾਂ ਗੁੰਨ ਲਿਆ, ਮੈਂ ਕਿਹਾ ਕੋਈ ਨਾ ਵੀ ਮੈਂ ਆ ਕੇ ਬਣਾ ਦਿੰਦੀ ਆ ਰੋਟੀ।
ਤੇ ਖਾਸ ਪਿੰਡ ਜਾ ਕੇ ਅਸੀਂ ਤੁਹਾਨੂੰ ਯਾਦ ਕਰਾਂਗੇ ਕਿ ਅਸੀਂ
ਪਾਪਾ।
ਉੱਥੇ ਤਾਂ ਵਲੋਗ ਮੇਰੇ ਤੋਂ ਬਣਦੇ ਹੀ ਨਹੀਂ ਹੈਗੇ, ਪਤਾ ਨਹੀਂ ਕਿਉਂ।
ਜਾ ਕੇ ਅਸੀਂ ਤੁਹਾਨੂੰ ਰੋਡ ਦਿਖਾਵਾਂਗੇ, ਸਾਡਾ ਇੰਨਾ ਘੈਂਟ ਰੋਡ।
ਠੀਕ ਹੈ ਜੀ। ਮੈਂ ਆਹ ਰੋਡ ਤਾਂ ਠੀਕ ਆ, ਜਿਹੜਾ ਘਰ ਵਾਲਾ ਰੋਡ ਆ।
ਇੱਧਰਲਾ ਵੀ ਆਹੀ ਕੁਛ ਆ। ਆ ਆ ਆ ਛੋਟੇ ਆ।
ਮੈਂ ਆਪਣੇ ਸਹੁਰਿਆਂ ਨੂੰ ਕਿਹਾ ਭਾਈ ਵੀ ਤੁਸੀਂ ਰੋਡ ਤੇ ਕੋਠੀ ਪਾ ਲਓ ਖੇਤਾਂ 'ਚ, ਕਿਉਂਕਿ ਖੇਤਾਂ 'ਚ ਇਹਨਾਂ ਦਾ ਪਿੰਡ ਪੜਦੀ ਸਾਰ ਖੇਤ ਨੇ ਇਹਨਾਂ ਦੇ।
ਅੱਛਾ,
ਪਰ ਇਹਨਾਂ ਨੇ ਇੱਕ ਨਹੀਂ ਸੁਣੀ ਤੇ ਇੰਨੇ ਘੈਂਟ ਰੋਡ ਤੇ ਕੋਠੀ ਪਾਈ ਆ ਵੀ ਮੇਰੀ ਗੱਡੀ ਵਿਚਾਰੀ ਐਂ ਕਰਕੇ ਮਸੀਓਂ ਅੰਦਰ ਜਾਂਦੀ ਆ। ਬੜੀ ਗੱਡੀ ਤਾਂ ਜਾਂਦੀ ਹੋਣੀ ਹੈਗੀ ਆ, ਛੋਟੀ ਮਾੜੀ ਮੋਟੀ ਚਲੇ ਜਾਂਦੀ ਆ। ਇਹਨਾਂ ਨੂੰ ਬਹੁਤ ਕਿਹਾ ਪਰ ਇਹ ਮੰਨੇ ਨਹੀਂ। ਇਹ ਕਹਿੰਦੇ ਅਸੀਂ ਬਾਠਾਂ ਦੇ ਵਿੱਚੇ ਰਹਿਣਾ, ਬਾਹਰ ਨਹੀਂ ਨਿਕਲ ਕੇ ਨਹੀਂ ਰਹਿਣਾ। ਤਾਂ ਵਿੱਚ ਰਹਿੰਦੇ ਨੇ ਹੁਣ ਇਹ, ਪਿੰਡ ਦੇ ਵਿੱਚ ਜਾਣੀ ਕਿ।
ਸਾਡਾ ਜੀ ਉਹ ਪੁਸ਼ਤੈਨੀ ਘਰ ਆ, ਮਤਲਬ ਕਿ ਸਾਰੇ ਘਰ ਸਾਡੇ ਪਹਿਲਾਂ, ਸਾਰਿਆਂ ਨਾਲੋਂ ਪਹਿਲਾਂ ਘਰ ਹੋਈ ਸੀ, ਸਾਰੇ ਘਰ ਤੋਂ ਬਾਹਰ, ਬਾਕੀ ਸਾਰੇ ਘਰ ਤੋਂ ਬਾਹਰ ਆ ਗਏ, ਅਸੀਂ ਅੰਦਰ ਆ। ਇੱਕ ਘਰ ਹੋਰ ਆ ਸਾਡਾ, ਬਾਕੀ ਸਾਰੇ ਬਾਹਰ ਆ ਗਏ ਤੇ ਅਸੀਂ ਆਪਣਾ ਉੱਥੇ ਹੀ ਬਣਾਇਆ। ਸਭ ਸਾਨੂੰ ਆਏ ਦੀ ਵੀ ਸਾਡੇ ਦਾਦੇ ਪੜਦਾਦੇ ਗਾਹਾਂ ਉਹਨਾਂ ਦੇ ਕੀ ਹੁੰਦੇ ਨੇ, ਪੜਦਾਦੇ ਤੋਂ ਬਾਅਦ ਬਾਅਦ ਕੀ ਹੁੰਦਾ, ਤੇ ਉਹਨਾਂ ਦੀਆਂ ਨਿਸ਼ਾਨੀਆਂ ਸੀਗੀਆਂ, ਉਹ ਘਰ ਸੀਗਾ ਸਾਡਾ, ਤਾਂ ਕਰਕੇ ਅਸੀਂ ਉੱਥੇ ਹੀ ਬਣਾਇਆ।
ਪੜਦਾਦੇ ਪੜਦਾਦੇ।
ਫਿਰ ਇਹ ਤਾਂ ਕਹਿੰਦੇ ਸੀ ਕਿ ਖੇਤ 'ਚ ਪਾ ਲਓ, ਅਸੀਂ ਖੇਤ 'ਚ ਨਹੀਂ ਪਾਇਆ।
ਪਾਪਾ ਨੇ
ਬਾਕੀ ਤੁਹਾਨੂੰ ਮਿਲਦੇ ਆ ਜੀ ਬਾਠਾਂ ਜਾ ਕੇ।
ਤੂੰ ਅੱਜ ਡਾਂਸ ਕੀਤਾ ਸੀ?
ਦਰਵਾਜ਼ਾ ਦਿਖਾ ਦੇ, ਪੁਰਾਣਾ ਹੁੰਦਾ ਜਿਵੇਂ।
ਚਲੋ ਚਲੋ,
ਆ ਇੱਕ ਬਾਠਾਂ ਖੁਰਦ ਇੱਥੇ ਹੀ ਦਿਖਾ, ਬਾਠਾਂ ਖੁਰਦ ਦਾ ਦਰਵਾਜ਼ਾ। ਇਹ ਰਸਤਾ ਜੀ ਸਾਨੂੰ welcome ਕਰਨ ਨੂੰ ਗੇਟ ਬਣਾਇਆ ਜੀ ਮੇਰੇ ਵਾਸਤੇ ਸਪੈਸ਼ਲ।
ਆ ਸਾਡਾ ਖੇੜਾ ਜੀ।
ਇਹ ਗੇਟ ਬਣਾਇਆ ਜੀ ਮੇਰੇ ਵਾਸਤੇ welcome ਕਰਨ ਵਾਸਤੇ, ਲੰਘਣਾ ਪੈਂਦਾ ਵਿੱਚ ਹੀ ਮੈਨੂੰ ਇੰਨੇ ਵਧੀਆ। ਦੇਖੋ ਜਿਵੇਂ ਰਾਜਸਥਾਨ ਦੇ ਪਤਾ ਹੀ ਆ ਤੁਹਾਨੂੰ। ਇਹ ਆ ਜੀ ਰਸਤਾ ਪੂਰਾ ਖਤਰਨਾਕ, ਜਿੱਥੇ ਕਿ ਗੱਡੀ ਪੂਰੀ ਪੂਰੀ ਹੋ ਜਾਂਦੀ ਆ। ਆਮ ਡਰਾਈਵਰ ਨਹੀਂ ਕੋਈ ਲਿਜਾ ਸਕਦਾ, ਤਗੜਾ ਡਰਾਈਵਰ ਲਿਜਾ ਸਕਦਾ।
ਨਹੀਂ ਜੀ, ਹੁਣ ਤਾਂ ਜਾਂਦੀਆਂ ਨੇ, ਹੁਣ ਤਾਂ ਸਾਰਿਆਂ ਕੋ ਅਗਰ ਸਾਰੇ ਘਰਾਂ ਕੋ ਗੱਡੀਆਂ ਨੇ, ਆਰਾਮ ਨਾਲ ਜਾਂਦੀਆਂ ਬਸ।
ਨਾਲ ਹੀ ਜਿੰਨਾ ਟਾਇਰ ਗਿਰ ਜਾਵੇ ਮੈਨੂੰ ਡਰ ਲੱਗਦਾ।
ਅੱਗੇ ਗਿਰ ਗਿਆ ਸੀ ਅਗਾ ਜ਼ਿਆਦਾ।
ਹੋਰ ਹਾਂ ਮੈਨੂੰ ਪਤਾ।
ਕਿੰਨਾ ਔਖਾ ਨਿਕਲਿਆ ਸੀ ਮੰਮਾ ਜਦ।
ਹਾਂ ਰਾਜੂ ਲੱਗ ਰਿਹਾ ਸੀ ਮੈਨੂੰ ਲੱਗਦਾ ਹਨਾ ਸਹਿਜ?
ਹੂੰ,
ਹਾਂਜੀ।
ਹਾਂ, ਜਾਂ ਆਪਣੇ ਕਮਰਾ ਚ ਹੁੰਦੀ ਸੀ।
ਹੁੰਦੀ ਕੀ ਸੀ। ਚੱਲ ਸਹਿਜ ਖੋਲ ਕੁੰਡਾ। ਸਹਿਜ ਚੱਲ ਪੁੱਤ। ਇਹ ਆ ਗਿਆ ਜੀ ਸਰਦਾਰਨੀ ਦਾ
ਮੈਨੂੰ ਜਾਣਾ ਪੈਣਾ।
ਮੈਂ ਜਾਵਾਂ?
ਘਰ। ਸਹਿਜ ਖੋਲਿਆ ਜਾ।
ਜਾ ਸਾਜ ਖੋਲ ਕੇ।
ਤੇ ਗਲੀ ਦੇਖ ਲਓ ਕਿੰਨੀ ਬੜੀ ਹੈ ਜੀ ਇਹ, ਉਦੋਂ ਵੀ ਬੜੀ ਹੋ ਗਈ ਗਾਂ।
ਉਹ ਗਾਹਾਂ ਤੋਂ ਤੋਂ ਜ਼ਿਆਦਾ ਬੜੀ ਆ।
ਮੰਮਾ, ਮੰਮਾ ਜੀ,
ਅੱਗੇ ਜਾ ਕੇ ਉਹ ਦੇਖੋ ਪਾਰਕ ਹੁੰਦੇ ਆ ਨਾ ਜੇ, ਤਾਂ ਇਦੋਂ ਵੀ ਬੜੀ ਗਲੀ ਆ ਜਾਂਦੀ ਹੈ ਜੀ।
ਹਾਂ, ਆ ਸਾਡੇ ਘਰ ਦੀ ਗਲੀ ਆ ਇਹ।
ਤੇ ਆਹ ਲੋਕੇਸ਼ਨ ਦੇਖੋ,
ਉਹ ਫਿਰ ਅੱਗੇ ਜਾ ਕੇ ਜਿਹੜੀ ਉਹ ਉਦੋਂ ਵੀ ਚੌੜੀ ਗਲੀ ਆ, ਸਿੱਧੀ ਗੱਡੀ ਤੁਸੀਂ ਆਰਾਮ ਨਾਲ ਟਰੱਕ ਵੀ ਲਗਾ ਸਕਦੇ ਹੋ। ਉਹ ਦੇਖੋ, ਇਹ ਇੱਧਰ ਤੋਂ ਦਿਖਦੀ ਆ।
ਹੂੰ ਛੋਟੀ ਜਿਹੀ ਗਲੀ।
ਓਏ ਇਹ ਇਹ ਕਿੱਥੇ ਗਾ ਉਂਗਲੀ ਕਿੱਥੇ ਮੇਰੀ? ਉਹ ਦੇਖੋ, ਉਹ ਦੇਖੋ, ਮੰਜਾ ਪਿਆ ਹੋਊਗਾ, ਕੁੱਤਾ ਬੈਠਾ ਲੈ, ਇਹ ਕੁੱਤਾ ਬੈਠਾ ਹੈ ਕੁੱਤਾ।
ਕੁੜੀ ਭੱਜ ਗਈ, ਮੈਂ ਤਾਂ ਹੈਰਾਨ ਆ। ਕੋਈ ਨਹੀਂ,
ਮੰਮਾ ਜੀ, ਪਾਬਲੋ ਨੇ ਆਪਣਾ ਪਰਸਾ ਆਪਣਾ ਪਿਆਰ ਨਾ ਉੱਧਰ ਫਸਾਤਾ।
ਮਿੰਜਾ ਚੱਕ ਦੇ ਪੁੱਤ,
ਆ ਕੁੱਤੇ ਕਿਵੇਂ ਬੈਠਾ ਰਾਜ ਬਣ ਕੇ।
ਮੈਂ ਜਾਵਾਂ ਉੱਤਰ ਕੇ? ਨਹੀਂ
ਮੈਂ ਜਾਣਦਾ ਕੁੱਤੇ ਨੂੰ ਮੇਰੀ ਜ਼ਿੰਮੇਵਾਰੀ
ਡੈਡੀ ਨੇ ਚੱਕ
ਸਾਨੂੰ ਕੀ ਸਾਨੂੰ ਕੁੱਤਾ ਆਇਆ ਬੈਠਾ, ਪ੍ਰਾਹੁਣਾ ਬਣ ਕੇ ਆਪਣਾ ਆਪਣਾ ਇੰਤਜ਼ਾਰ ਕਰ ਰਿਹਾ ਸੀਗਾ।
ਅਸੀਂ ਆ ਗਏ ਨਾਨੀ ਘਰ, ਮੰਮਾ ਬਣਾ ਰਿਹਾ ਰੋਟੀ। ਹੈਲੋ।
ਮੈਂ ਬਣਾ ਰਹੀ ਹਾਂ ਰੋਟੀ, ਉਧਰ ਮੰਮਾ ਲਾ ਦੇ ਨਾਨੀ ਨੂੰ।
ਆ ਹੈਗੇ ਮੇਰੇ ਨਾਨੀ ਜੀ।
ਪੈਸੇ ਪਾ ਦੇ, ਸਵੇਰੇ ਫੜਾ ਜੂ।
ਉਹ ਹਾਂ, ਹੁਣ ਆਇਆ। ਹੈਲੋ ਨਾਨੀ ਜੀ। ਸਤ ਆਹ ਮੇਰੇ ਮੰਮਾ ਆ ਮੇਰੇ ਨਾਨੂ ਜੀ। ਸਤਿ ਸ਼੍ਰੀ ਅਕਾਲ ਜੀ ਕਹਿ ਦੋ।
ਆਪ ਦਾ ਕਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ।
ਹੁਣ ਬੋਲੋ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਠੀਕ ਹੈ ਜੀ। ਅਭੀ ਜੋਜੀਓ
ਕਿ ਮੇਰੀ ਕੁੜੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂ ਹਾਂ।
ਅਭੀ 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 ਜੋਜੀਓ ਬੈਠਾ ਹੈ।
ਉਹ ਪਾਪਾ ਜੀ।
ਇੱਥੇ ਰੋਟੀ ਪਾਣੀ ਖਾ ਕੇ ਜੀ ਇੱਥੇ ਪੀ ਰਹੇ ਸੀਗੇ ਦੁੱਧ ਸ਼ੱਕਰ ਵਾਲਾ, ਮੈਂ ਵੀ ਪੀ ਰਹੀ ਸੀਗੀ। ਇੱਥੇ ਸ਼ਾਇਦ ਪਾਪਾ ਨਹੀਂ ਪਏ ਸੀ, ਡੈਡੀ ਪਏ ਸੀ, ਮੰਮੀ ਪਏ ਸੀਗੇ। ਬਾਕੀ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.